ਗਈ ਹੈ ਔਰ ਸਪੈਸ਼ਲ ਸੈੱਲ ਔਰ ਕ੍ਰਾਈਮ ਵਿੰਗ ਨੇ ਹਾਸਲ ਕੀਤੀ ਹੈ। ਔਰ ਜਿਹੜਾ 15/1 ਨੂੰ ਤਿੰਨ ਟੀਮਾਂ ਬਣਾਈਆਂ ਸੀ, ਤਿੰਨ ਇੰਸਪੈਕਟਰ ਦੇ ਅੰਡਰ, ਜਿਹਦੇ ਵਿੱਚ ਸੀਆਈਏ ਔਰ ਇੰਸਪੈਕਟਰ ਔਰ ਦੀਆਂ ਟੀਮਾਂ ਬਣਾ ਕੇ ਉਹਨਾਂ ਨੂੰ ਇਹ ਜ਼ਿੰਮਾ ਸੌਂਪਿਆ ਸੀ, ਜਿਨ੍ਹਾਂ ਸੀਪੀ ਸਾਹਿਬ ਵੱਲੋਂ ਜਿਹੜੀ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਸੀ ਕਿ ਜਿਹੜਾ ਅਸਲਾ ਦਿਖਾ ਕੇ ਲੁੱਟਾਂ ਖੋਹਾਂ ਕਰਦੇ ਆ, ਉਸ ਦੀ ਸੀਰੀਜ਼ ਦੇ ਵਿੱਚ ਹੀ ਤੁਹਾਨੂੰ ਸਾਰਿਆਂ ਨੂੰ ਯਾਦ ਹੋਏਗਾ, 15 ਤਰੀਕ ਨੂੰ ਇੱਕ ਵਾਰਦਾਤ ਹੋਈ ਸੀ, ਜਿਸ 'ਚ ਪੈਟਰੋਲ ਪੰਪ ਤੇ ਕਰਿੰਦੇ ਕੋਲੋਂ 4.5 ਲੱਖ ਰੁਪਇਆ ਲੁੱਟ ਕੇ ਉਹਨੂੰ ਗੋਲੀ ਮਾਰ ਕੇ ਤਿੰਨ ਨੌਜਵਾਨ ਦੌੜੇ ਸੀਗੇ। ਉਸ ਕੇਸ ਵਿੱਚ ਫੌਰੀ ਐਕਸ਼ਨ ਕਰਦੇ ਹੋਏ ਸਾਰੇ ਸੀਨੀਅਰ ਅਫਸਰ ਕੰਟਰੋਲ ਰੂਮ ਤੇ ਪਹੁੰਚ ਕੇ ਤਿੰਨ ਟੀਮਾਂ ਬਣਾਈਆਂ ਗਈਆਂ, ਜਿਹਦੇ ਵਿੱਚ ਸਾਡੇ ਇੰਸਪੈਕਟਰ ਸੀਆਈਏ ਸੁਰਿੰਦਰ ਕੁਮਾਰ, ਰਵਿੰਦਰ ਜੀ ਤੇ ਆਪਣੇ ਤੀਸਰੇ ਜਸਪਾਲ ਜੀ, ਇਹ ਤਿੰਨੋਂ ਜਿਹੜੇ ਸਾਡੇ ਸਪੈਸ਼ਲ ਕ੍ਰਾਈਮ ਔਰ ਕ੍ਰਾਈਮ ਵਿੰਗ ਦੇ ਇੰਚਾਰਜ ਨੇ। ਇਹਨਾਂ ਦੀਆਂ ਤਿੰਨ ਟੀਮਾਂ ਬਣਾ ਕੇ ਇਹਨਾਂ ਨੂੰ ਇਸ ਕੰਮ ਤੇ ਲਗਾਇਆ ਗਿਆ ਸੀ ਤੇ ਉਹਨਾਂ ਨੇ ਟਰੈਕ ਕਰਦੇ ਹੋਏ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਤੇ ਫਿਰ ਉਹਨਾਂ ਦੀ ਇੰਟਰੋਗੇਸ਼ਨ ਦੌਰਾਨ ਹੋਰ ਜਿਹੜੇ ਦੋ ਬੰਦੇ ਨਾਮਜ਼ਦ ਹੋਏ, ਉਹ ਹੋਰ ਦੋ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਤੇ 2 ਲੱਖ ਰੁਪਈਆ ਔਰ ਉਹਨਾਂ ਤੋਂ ਜਿਹੜਾ ਮੋਟਰਸਾਈਕਲ ਯੂਜ਼ ਕਰ ਰਹੇ ਸੀ ਔਰ ਜਿਹੜਾ ਅਸਲਾ ਯੂਜ਼ ਕੀਤਾ ਸੀ, ਉਹ ਬਰਾਮਦ ਕੀਤਾ।
ਵੈਪਨ ਕਿੰਨੇ ਸੀ ਇਹਨਾਂ ਕੋਲ?
ਇੱਕੋ ਪਿਸਤੌਲ ਸੀਗੀ ਜੀ ਉਹਨਾਂ ਕੋਲ।
ਇਹ ਕਿੱਥੋਂ ਲੈ ਕੇ ਆਏ ਸੀਗੇ, ਕੁਛ ਹੈ ਇਹਦਾ?
ਇਹ ਹਾਲੇ ਤਫਤੀਸ਼ ਆਏਗਾ ਜੀ। ਫਿਲਹਾਲ ਤਾਂ ਇਹ ਇੰਪੋਰਟੈਂਟ ਹੈ ਕਿ ਇਹਦੇ 'ਚ ਦੋ ਸਟੂਡੈਂਟ ਨੇ।
ਅੱਛਾ, ਇਹ ਸਟੂਡੈਂਟ ਆਪਸ
ਇੱਕ ਮਾਈਨਰ ਹੈ 17 ਸਾਲ ਦਾ।
ਜਿਹੜੇ ਤਿੰਨ ਗ੍ਰਿਫਤਾਰ ਕੀਤੇ ਉਹਨਾਂ 'ਚ?
ਹਾਂਜੀ।
ਇਹਨਾਂ ਤੋਂ ਇਲਾਵਾ ਵੀ ਕਿਤੇ ਕੋਈ ਕਰਿੰਦੇ?
ਦੋ ਹੋਰ ਕਰਿੰਦੇ ਆ, ਇੱਕ ਜਿਹੜਾ ਪੰਪ ਦਾ ਹੀ ਬੰਦਾ ਸੀ ਜਿਹੜਾ ਕਿ ਵਿੱਚ ਇਨਵੋਲਵ ਸੀਗਾ।
ਦੋ ਕਰਿੰਦੇ ਹੋ ਗਏ।
ਹਾਂਜੀ।
ਟੋਟਲ ਪੰਜ ਹੋ ਗਏ, ਛੇ ਹੋ ਗਏ?
ਨਹੀਂ, ਦੋ ਕਰਿੰਦੇ ਨਹੀਂ ਹੋਏ, ਇੱਕ ਕਰਿੰਦਾ ਸੀਗਾ ਔਰ ਇੱਕ ਸਟੂਡੈਂਟ ਸੀਗਾ ਨਾਲ ਜਿਹੜਾ ਉਹਦਾ ਸਾਥੀ ਸੀਗਾ।
ਟੋਟਲ ਪੰਜ ਹੋਏ।
ਜਿਹੜਾ ਸਟੂਡੈਂਟ ਸੀਗਾ ਉਹਦਾ ਪਹਿਲੀ ਵਾਰ
ਪੰਜ ਨੇ।
ਜਲੰਧਰ ਦੇ ਹੀ ਨੇ?
ਹਾਂਜੀ।
ਜਿਹੜਾ ਸਟੂਡੈਂਟ
ਜਿਹੜੇ ਦੋ ਬਾਕੀ ਗ੍ਰਿਫਤਾਰ ਕੀਤੇ ਇਹਨਾਂ ਦਾ ਕੀ ਰੋਲ ਹੈ ਇਸ ਲੁੱਟ ਦੇ ਵਿੱਚ?
ਇੱਕ ਜਿਹੜਾ ਸੀਗਾ, ਜਿਹੜਾ ਇਨਫੋਰਮੇਸ਼ਨ ਪਾਸ ਔਨ ਕੀਤੀ ਵੀ ਕਿੰਨਾ ਕੁ ਕੈਸ਼ ਨਿਕਲ ਰਿਹਾ, ਪੰਪ ਤੇ ਕੰਮ ਕਰਦਾ, ਇਨਪੁਟ ਸੀਗੀ, ਕੌਣ ਜਾ ਰਿਹਾ, ਕਿਸ ਤਰ੍ਹਾਂ ਹੈਗਾ, ਕਿਸ ਨੰਬਰ ਤੇ ਜਾ ਰਿਹਾ।
ਰਾਜਾ ਰੇਕੀ।
ਹਾਂਜੀ।
ਇਹ ਰਿਕੀ ਪਹਿਲਾਂ ਤੋਂ ਸ਼ੁਰੂ ਤੋਂ ਹੀ ਕਾਫੀ ਲੰਬੇ ਸਮੇਂ ਤੋਂ ਕਰ ਰਹੇ?
ਆਪਸ ਇਨ ਟੱਚ ਸੀਗੇ, ਯਾਰ ਦੋਸਤ ਸੀਗੇ ਔਰ ਜਾਣਦੇ ਇੱਕ ਦੂਜੇ ਨੂੰ, ਇੱਕੋ ਹੀ ਏਰੀਆ ਦੇ ਰਹਿਣ ਵਾਲੇ ਨੇ, ਖਾਸ ਤੌਰ ਤੇ ਲਿੱਦੜਾਂ ਦੇ ਵਿੱਚ ਹੀ ਜ਼ਿਆਦਾ ਇਹਨਾਂ ਦਾ ਕੰਸੰਟ੍ਰੇਸ਼ਨ।
ਸਟੂਡੈਂਟ ਕਿਸ ਚੀਜ਼ ਦੀ ਪੜ੍ਹਾਈ ਕਰਦੇ?
ਇੱਕ ਤਾਂ ਡੀਸੀਏ ਕਰ ਰਿਹਾ ਸੀ ਫਸਟ ਈਅਰ 'ਚ, ਇੱਕ ਪਲੱਸ 1 'ਚ ਹੈਗਾ।
ਅੱਛਾ, ਇਹ ਜਿਹੜਾ ਪਲੱਸ 1 ਚ ਹੈਗਾ, ਇਹਦਾ ਪਹਿਲੀ ਵਾਰੀ ਸੀਗਾ, ਪਹਿਲਾਂ ਵੀ ਕਰ ਚੁੱਕਾ ਕੋਈ ਵਾਰਦਾਤ?
ਇਸ ਤੋਂ ਪਹਿਲਾਂ ਇਹਨਾਂ ਨੇ ਇੱਕ ਵਾਰਦਾਤ ਕੀਤੀ ਹੈ ਥੋੜਾ ਸਮਾਂ ਪਹਿਲਾਂ ਹੀ ਹੈ, ਜਿਹੜੀ ਲੁੱਟ ਹੋਈ ਸੀ 35,000 ਦੀ ਪੈਟਰੋਲ ਪੰਪ ਤੇ ਇੱਧਰ ਭੋਗਪੁਰ ਵਾਲੀ ਸਾਈਡ।
ਆਦਮਪੁਰ ਦੇ ਵਿੱਚ?
ਭੋਗਪੁਰ ਵਾਲੀ ਸਾਈਡ।
ਹਾਂ, ਉਹੀ।
ਹਾਂ, ਉਹ ਵੀ ਇਹਨਾਂ ਨੇ ਕੀਤੀ ਸੀ, ਉਹ ਵੀ ਇਹਨਾਂ ਚੋਂ ਟਰੇਸ ਹੋਈ ਹੈ, ਮੰਨੇ ਆ ਸਾਡੇ ਕੋਲ। ਹਾਂਜੀ।
ਔਰ ਰਿਹਰਸਲ ਸੀ ਇਹਨਾਂ ਦੀ, ਪ੍ਰੈਕਟਿਸ ਸੀ ਵੱਡੀ ਵਾਰਦਾਤ ਨੂੰ ਅੰਜਾਮ ਦੇਣ?
ਸ਼ਾਇਦ ਕਿਹਾ ਜਾ ਸਕਦਾ।
ਜਿਹੜੇ ਇਹਨਾਂ 'ਚ ਕੋਈ ਵੱਡਾ ਕ੍ਰਿਮੀਨਲ ਵੀ ਹੈਗਾ ਸੀ ਜਿਹਨੇ ਪਹਿਲਾਂ?
ਕੋਈ ਪਾਸਟ ਰਿਕਾਰਡ ਨਹੀਂ ਹੈ। ਜੋ ਹੁਣ ਤੱਕ ਲੱਗ ਰਿਹਾ ਵੀ ਸ਼ਾਇਦ ਬ੍ਰਾਂਡਡ ਕੱਪੜੇ ਜਿਹੜੇ ਉਹਨਾਂ ਨੇ ਬਹੁਤ ਖਰੀਦੇ ਆ, ਸਾਰਿਆਂ ਨੇ ਸ਼ਾਪਿੰਗ ਕੀਤੀ ਹੈ।
ਤੇ ਹਥਿਆਰ ਹਥਿਆਰ ਕਿੱਥੋਂ ਲਏ ਸੀ ਇਹਨਾਂ ਨੇ?
ਔਰ ਹਥਿਆਰ ਤੇ ਹੁਣੇ ਕਿਤੋਂ ਲੈ ਕੇ ਆਏ ਸੀਗੇ, ਉਹ ਟਰੈਕ ਚੱਲ ਰਿਹਾ।
ਜਦੋਂ ਇਹ ਚੋਰੀ ਕਰਕੇ ਗਏ ਇੱਥੋਂ ਦੀ, ਲੁੱਟ ਕਰਕੇ ਭੱਜੇ, ਇਹਨਾਂ ਨੇ ਕੀ ਕੀ ਕੀਤਾ ਉਸ ਤੋਂ ਬਾਅਦ? ਕੋਈ ਖਰੀਦਦਾਰੀ ਉਸੇ ਟਾਈਮ ਕਰ ਲਈ ਜਾਂ ਬਾਅਦ?
ਨਹੀਂ, ਇਹ ਤਾਂ ਪਹਿਲਾਂ ਇੱਥੋਂ ਨਿਕਲੇ ਜੀ, ਵਾਇਆ ਹੁਸ਼ਿਆਰਪੁਰ ਗਏ ਨੇ, ਇੱਥੋਂ ਆਦਮਪੁਰ ਜਾਂਦੇ ਹੋਏ।
ਇਹਨਾਂ ਨੇ ਫਿਰ ਉੱਥੇ ਬਾਈਕ ਵੀ ਚੇਂਜ ਕੀਤੀ ਸੀ?
ਬਾਈਕ ਚੇਂਜ ਕੀਤੀ, ਬਾਈਕ ਨਹੀਂ ਚੇਂਜ ਕੀਤੀ, ਬਾਈਕ ਕਿਸੇ ਹੋਰ ਕੋਲ ਰੱਖ ਗਏ ਸੀ ਵੀ ਸਾਡੀ ਬਾਈਕ ਰੱਖ ਲੈ। ਉੱਥੋਂ ਜਾ ਕੇ ਫਿਰ ਇਹਨਾਂ ਨੇ ਆਪਣਾ ਸਮਾਨ ਸਮੂਨ ਸੈੱਟ ਕਰਕੇ ਬੱਸ ਪਕੜ ਕੇ ਸ਼ਿਮਲਾ ਚਲੇ ਗਏ ਸੀ।
ਪੈਟਰੋਲ ਪੰਪ ਤੇ ਵੀ ਗਏ ਹੁਸ਼ਿਆਰਪੁਰ ਦੇ ਕੋਲ?
ਨਹੀਂ, ਇਹੋ ਜਿਹਾ ਕੋਈ ਹਾਲੇ ਤੱਕ ਨਹੀਂ ਆਇਆ। ਕਿਸੇ ਦਾ ਰਿਲੇਟਿਵ ਸੀਗਾ ਇੱਕ ਮੁੰਡੇ ਦਾ, ਉਹਦੇ ਕੋਲ ਰੱਖਣ ਗਏ ਸੀ ਮੋਟਰਸਾਈਕਲ ਵੀ ਤੂੰ ਰੱਖ ਲੈ ਤੇ ਅਸੀਂ ਆਉਂਦੇ ਹਾਂ, ਅਸੀਂ ਦੋਸਤ ਘੁੰਮਣ ਜਾ ਰਹੇ ਹਾਂ।
Parents background?
Then they went to Shimla.
ਸ਼ਿਮਲੇ ਤੋਂ ਹੀ ਗ੍ਰਿਫਤਾਰ ਕੀਤਾ।
ਸ਼ਿਮਲੇ ਤੋਂ ਹੀ ਅਸੀਂ ਇਹਨਾਂ ਨੂੰ ਅਰੈਸਟ
ਇਹਨਾਂ ਨੂੰ ਗ੍ਰਿਫਤਾਰ ਸ਼ਿਮਲੇ ਤੋਂ ਹੀ ਕੀਤਾ ਗਿਆ ਤਿੰਨਾਂ।
ਹਾਂਜੀ।
ਇਹ ਹੋਟਲ ਦੇ ਵਿੱਚ।
ਫੈਮਿਲੀ ਬੈਕਗ੍ਰਾਉਂਡ, ਇੱਕ ਦੀ ਫਾਦਰ ਕੰਟੀਨ ਚਲਾਉਂਦੇ ਆ ਕਿਸੇ ਫੈਕਟਰੀ 'ਚ, ਇੱਕ ਦੇ ਫਾਦਰ ਬਾਰਬਰ ਨੇ, ਉਹ ਬਾਰਬਰ ਸ਼ਾਪ ਤੇ ਕੰਮ ਕਰਦਾ, ਤੇ ਬਾਕੀਆਂ ਦਾ ਵੀ ਬਸ ਸਿੰਪਲ ਜਿਹਾ ਹੀ ਹੈ, ਨਾਟ that big.
ਤਾਂ ਸ਼ਿਮਲਾ ਤੋਂ ਕਹਿੰਦਾ ਟਰੈਕ ਕਿੱਦਾਂ ਹੋਇਆ ਕਿ ਇਹ ਸ਼ਿਮਲਾ ਕੁਝ?
ਇਹੀ ਕਾਬਲੀਅਤ ਹੈ ਜੀ ਪੁਲਿਸ ਦੀ, ਸੋਰਸਸ ਡਿਵੈਲਪ ਕੀਤੇ ਆ, ਤਾਂ ਹੀ CIA ਤੇ ਇਹ ਸਟਾਫ ਨੂੰ ਲਗਾਇਆ ਸੀਗਾ ਕਿ ਇਹ ਕਰ ਸਕਦੇ ਆ ਕਰੈਕ, ਔਰ ਇਹਨਾਂ ਨੇ ਸਕਸੈਸਫੁਲੀ ਕਰੈਕ ਕੀਤਾ ਜੀ।
ਕੋਈ mobile?
That's why they are here.
Mobile ਤਾਂ ਯੂਜ਼ ਹੀ ਨਹੀਂ ਕਰਦੇ, ਮੋਬਾਈਲ ਤਾਂ ਕ੍ਰਿਮੀਨਲ ਯੂਜ਼ ਹੀ ਨਹੀਂ ਕਰਦੇ।
ਮੋਬਾਈਲ ਤਾਂ ਕੋਈ ਕ੍ਰਿਮੀਨਲ ਯੂਜ਼ ਨਹੀਂ
ਕ੍ਰਿਮੀਨਲ ਯੂਜ਼ ਹੀ ਨਹੀਂ ਕਰਦੇ ਮੋਬਾਈਲ ਤਾਂ।
ਇਹਦਾ ਰਿਮਾਂਡ ਵਗੈਰਾ ਕੋਈ ਲਿਆ ਹੋਣਾ ਇਹਨਾਂ ਦਾ?
ਹਾਂਜੀ, ਰਿਮਾਂਡ ਤੇ ਨਹੀਂ ਜੀ ਇਸ ਵੇਲੇ ਸਾਡੇ।
ਮੈਸੇਜ ਕਿੱਦਾਂ ਕਨਵੇ ਕੀਤਾ ਇਹਨਾਂ ਨੇ?
ਪੁੱਛਗਿੱਛ ਚੱਲ ਰਹੀ ਹੈ।
ਕਿੰਨੇ ਦਿਨ ਦਾ ਰਿਮਾਂਡ?
ਇੰਸਟਾਗ੍ਰਾਮ ਤੇ।
ਕਿੰਨੇ ਦਾ?
ਉਹ ਵੀ ਮੋਬਾਈਲ Instagram।
26 ਤੱਕ ਹੈ ਰਿਮਾਂਡ।
Sir, message ਕਿਵੇਂ ਕਨਵੇ ਕੀਤਾ, ਇਹ ਵੀ ਤੁਸੀਂ ਦੱਸ ਦਿਓ।
ਹਾਂਜੀ।
ਮੈਸੇਜ ਵੀ ਉਹ ਹੁਣ ਨਿਕਲਿਆ ਉੱਥੋਂ ਲੈ ਕੇ।
ਮੈਸੇਜ
ਇੰਸਟਾਗ੍ਰਾਮ ਤੇ ਇਹਨਾਂ ਨੇ ਮੈਸੇਜ ਕਰਦੇ ਸੀ।
ਇੰਸਟਾਗ੍ਰਾਮ ਦੇ ਉੱਤੇ ਸੀਗੇ, ਸੋਸ਼ਲ ਮੀਡੀਆ ਯੂਜ਼ ਕਰ ਰਹੇ ਸੀ।
ਇਹੀ ਲੀਡ ਪੁਆਇੰਟ ਰਿਹਾ ਪੁਲਿਸ ਦਾ?
ਨਹੀਂ, ਉਹ ਲੀਡ ਪੁਆਇੰਟ ਨਹੀਂ ਹੈਗਾ।
ਲੀਡ ਪੁਆਇੰਟ ਤਾਂ ਸਾਡੀ ਹਿਊਮਨ ਇੰਟੈਲੀਜੈਂਸ ਸੀਗੀ, ਪਲੱਸ ਜਿਹੜਾ ਟਰੈਕ ਕਰ ਰਹੇ ਸੀ ਤਿੰਨ ਟੀਮਾਂ ਅਲੱਗ-ਅਲੱਗ ਵੇਜ਼ ਦੇ ਉੱਤੇ, ਉੱਥੇ ਜਿੱਥੋਂ
ਜਦੋਂ
ਕੋਈ ਰੈਕਗਨਾਈਜ਼ ਹੋਇਆ ਸੀਗਾ ਫੇਸ ਕਿਸੇ ਦਾ ਵੀ ਜਦੋਂ?
ਜਿੱਥੋਂ ਨੋਟਿਸ ਹੋਏ। ਨਹੀਂ, ਫੇਸ ਕਵਰਡ ਸੀਗੇ ਸਰ।
ਫੇਸ ਇਹਨਾਂ ਦੇ ਲਾਸਟ ਤੱਕ।
ਗੋਲੀ ਗੋਲੀ
ਲਾਸਟ ਤੱਕ ਕਵਰਡ ਰਹੇ।
ਤੇ ਮੋਟਰਸਾਈਕਲ ਰਿਕਵਰ ਕਰ ਲਿਆ ਉਹਨਾਂ ਦਾ?
ਹਾਂਜੀ,
ਆਪਣਾ ਸੀਗਾ ਜਾਂ ਉਹ ਚੋਰੀ ਦਾ ਸੀਗਾ?
ਨਹੀਂ ਨਾ, ਆਪਣਾ ਹੀ ਸੀ।
ਆਪਣਾ ਆਪਣਾ।
ਜਦੋਂ ਮੈਨੇਜਰ ਉੱਥੋਂ ਦੀ ਨਿਕਲਿਆ, ਪੈਟਰੋਲ ਪੰਪ ਤੋਂ ਨਿਕਲਦਾ ਹੈ, ਉੱਥੇ ਵੀ ਫਾਇਰਿੰਗ ਦੀ ਬਾਤ ਗੱਲ ਹੋਈ ਸੀ, ਉਹ ਫਾਇਰਿੰਗ ਹੋਈ ਸੀ ਉੱਥੇ?
ਨਹੀਂ, ਉੱਥੇ ਉੱਥੇ ਨਹੀਂ।
ਝਗੜਾ ਵਗੈਰਾ ਕੋਈ ਨਹੀਂ?
ਅੱਛਾ, ਟੋਟਲ ਇੱਥੇ ਫਾਇਰਿੰਗ ਕਿੰਨੀਆਂ ਹੋਈਆਂ ਸੀਗੀਆਂ ਜਿੱਥੇ ਗ੍ਰੇਨ ਮਾਰਕੀਟ ਦੇ ਲਾਗੇ?
ਗ੍ਰੇਨ ਮਾਰਕੀਟ ਵਿੱਚ ਤਿੰਨ ਫਾਇਰ, ਦੋ।
ਦੋ ਬਾਹਰ ਹੋਏ?
ਦੋ ਫਾਇਰ ਹੋਏ।
ਦੋ ਬਾਹਰ, ਇੱਕ ਜ਼ਿੰਦਾ ਰਾਉਂਡ ਮਿਲਿਆ ਸੀ, ਇੱਕ ਚੱਲਿਆ ਹੋਇਆ।
ਦੋ ਫਾਇਰ ਜਿੱਥੇ ਪਹਿਲਾਂ ਪਰਸ ਹੋਇਆ ਉੱਥੇ ਹੋਇਆ ਸੀ ਬੈਗ, ਦੋ ਮੰਡੀ ਦੇ ਵਿੱਚ ਜਦੋਂ ਮਾਰਿਆ ਇਹਨਾਂ ਨੇ।
ਦੋ ਪਹਿਲਾਂ ਹੋਏ ਆ ਨਾ?
ਚਾਰ ਫਾਇਰ ਹੋਏ।
ਉਹ 'ਚ ਚਾਰ empty।
ਇੱਕ ਜਗ੍ਹਾ ਤੇ ਬੈਕ ਹੋਇਆ ਤੇ ਉਹਨੇ ਫਿਰ ਪਿੱਛਾ ਕੀਤਾ ਨਾ ਮੁੰਡੇ ਨੇ, ਤੇ ਫਿਰ ਉਹਨਾਂ ਨੇ ਗੋਲੀ ਮਾਰੀ।
ਚਾਰ ਖਾਲੀ ਖੋਲ ਆਪਾਂ ਨੂੰ ਮਿਲੇ ਸੀ ਜਿਹੜੇ।
ਹਾਂਜੀ ਹਾਂਜੀ
ਦੋ ਭਰੇ ਹੋਏ ਬਾਹਰ।
ਇੱਕ ਜ਼ਿੰਦਾ ਰਾਉਂਡ ਇਹਨਾਂ ਕੋਲ।
ਇੱਕ ਜ਼ਿੰਦਾ ਰਾਉਂਡ।
ਪਤਾ ਲੱਗਾ ਸੀ ਪਿਸਟਲ ਜਿਹੜਾ ਕੋਈ ਸੋਸ਼ਲ ਮੀਡੀਆ ਰਾਹੀਂ ਲਿਆਂਦਾ ਸੀ ਕੁਛ?
ਇਹ ਹੁਣ ਸਾਰਾ ਕੁਝ ਜਦੋਂ ਤਸਦੀਕ ਹੋਏਗਾ, ਫਿਰ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ।
ਇੱਕ ਹਫ਼ਤਾ ਹੋ ਗਿਆ ਫੜਨ, ਮੈਂ ਕਿਹਾ ਸ਼ਾਇਦ ਹੁਣ ਤੱਕ।
ਨਹੀਂ, ਹਫਤਾ ਕਿੱਥੇ ਹੋਇਆ?
ਗਰੀਬ ਹੋਈ।
ਠੀਕ ਹੈ ਸਰ।
ਸਰ, ਬਾਈਟ ਕਰ।
ਬਾਈਟ ਤਾਂ ਹੋ ਗਈ।